ਮੌਤ ਗਲ ਲਾ ਕੇ ਸੂਬੇ ਵੱਲ ਵੇਖਦੇ ਨੇ, ਅੱਖਾਂ ਵਿੱਚ ਅੱਖਾਂ ਪਾ ਕੇ। ਹੱਥ ਹੱਥਾਂ ਵਿੱਚ ਫੜੇ ਤੁਰੇ ਮੌਤ ਗਲ ਲਾ ਕੇ, ਸੂਬੇ ਵੱਲ ਵੇਖਦੇ ਨੇ, ਅੱਖਾਂ ਵਿੱਚ ਅੱਖਾਂ ਪਾ ਕੇ। ਰੱਖ ਚਿਹਰੇ ਉੱਤੇ ਹਾਸਾ, ਦਿੰਦੇ ਦਾਦੀ ਨੂੰ ਦਿਲਾਸਾ। ਸਾਨੂੰ ਤੂੰ ਹੀ ਇਹ ਸਿਖਾਇਆ, ਅਸੀਂ ਡੋਲਦੇ ਨੀ ਮਾਸਾ। ਸਾਨੂੰ ਯਾਦ ਕੁਰਬਾਨੀ ਜਿਹੜੀ ਦਾਦਾ ਜੀ ਨੇ ਦਿੱਤੀ, ਅਸੀਂ ਗੋਬਿੰਦ ਦੇ ਪੁੱਤ ਕਿਵੇਂ ਬਦਲ ਜੂ ਪਾਸਾ। ਸਾਨੂੰ ਉਹਨੇ ਕੀ ਚੁਕਾਉਣਾ, ਲਾਲ ਆਖਦੇ ਦਾਦੀ ਨੂੰ, ਅਸੀਂ ਆਵਾਂਗੇ ਚੁਕਾ ਕੇ। ਹੱਥ ਹੱਥਾਂ ਵਿੱਚ ਫੜੇ ਤੁਰੇ ਮੌਤ ਗਲ ਲਾ ਕੇ, ਸੂਬੇ ਵੱਲ ਵੇਖਦੇ ਨੇ, ਅੱਖਾਂ ਵਿੱਚ ਅੱਖਾਂ ਪਾ ਕੇ। ਹੱਥ ਚੁੰਮਦੀ ਦੋਹਾਂ ਦੇ, ਦਸਤਾਰਾਂ ਨੂੰ ਸਜਾਉਂਦੀ, ਬੇਬੇ ਹੌਲੀ ਹੌਲੀ ਸਾਰੀਆਂ ਹੀ ਗੱਲਾਂ ਸਮਝਾਉਂਦੀ। ਸਾਰਾ ਜਾਣਦੀ ਏ ਦਾਦੀ, ਇਹਨਾਂ ਮੁੜ ਕੇ ਨੀ ਆਉਣਾ। ਅਨ ਸੀ ਮਿੱਥੇ ਜਿਹਨੂੰ ਗੁਰਤੀ ਖੰਡੇ ਦੀ, ਉੱਤੋਂ ਥਾਪਰਾ ਗੁਰਾਂ ਦਾ, ਕੌਣ ਰੱਖ ਲੂ ਡਰਾ ਕੇ। ਹੱਥ ਹੱਥਾਂ ਵਿੱਚ ਫੜੇ ਤੁਰੇ ਮੌਤ ਗਲ ਲਾ ਕੇ, ਸੂਬੇ ਵੱਲ ਵੇਖਦੇ ਨੇ, ਅੱਖਾਂ ਵਿੱਚ ਅੱਖਾਂ ਪਾ ਕੇ। ਹੱਥ ਹੱਥਾਂ ਵਿੱਚ ਫੜੇ ਤੁਰੇ ਮੌਤ ਗਲ ਲਾ ਕੇ, ਸੂਬੇ ਵੱਲ ਵੇਖਦੇ ਨੇ, ਅੱਖਾਂ ਵਿੱਚ ਅੱਖਾਂ ਪਾ ਕੇ, ਅੱਖਾਂ ਵਿੱਚ ਅੱਖਾਂ ਪਾ ਕੇ, ਅੱਖਾਂ ਵਿੱਚ ਅੱਖਾਂ ਪਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।